ਅੱਜ ਦੀ ਅਪਡੇਟ, mid-ਡੇਅ-ਮੀਲ ਨੂੰ ਲੈ ਕੇ ਵੱਡੀ ਖਬਰ। ਯੂਕੇਜੀ ਤੋਂ 8ਵੀਂ ਜਮਾਤ ਤੱਕ ਨੂੰ ਦਿੱਤੇ ਜਾਣ ਵਾਲੇ ਖਾਣੇ ਵਿੱਚ ਇਹਨਾਂ ਛੁੱਟੀਆਂ ਦੌਰਾਨ ਖੜ੍ਹਿਆ ਹੋਇਆ ਨਵਾਂ ਪੰਗਾ। ਕੀ ਆ ਪੂਰੀ ਅਪਡੇਟ, ਆਓ ਜਾਣਦੇ ਆ ਅੱਜ ਦੀ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣ। ਔਰ ਅਗਰ ਤੁਸੀਂ ਵੀ ਕਿਸੇ ਵੈਕੈਂਸੀ ਦੀ ਅਪਡੇਟ ਲੈਣਾ ਚਾਹੁੰਦੇ ਹੋ ਤਾਂ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰਕੇ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਲੈ ਸਕਦੇ ਹੋ। ਅੱਜ ਦੀ ਅਪਡੇਟ, ਸਕੂਲਾਂ ਵਿੱਚ ਛੁੱਟੀਆਂ ਦੇ ਐਲਾਨ ਨੇ ਸਰਕਾਰੀ ਸਕੂਲਾਂ ਲਈ ਨਵੀਂ ਮੁਸੀਬਤ ਖੜ੍ਹੀ ਕੀਤੀ ਜਾਪਦੀ ਹੈ, ਕਿਉਂਕਿ ਵੱਡੀ ਗਿਣਤੀ ਵਿੱਚ ਅਧਿਆਪਕਾਂ ਨੇ ਬਾਜ਼ਾਰਾਂ ਵਿੱਚੋਂ ਕੇਲੇ ਦੀ ਖਰੀਦ ਐਤਵਾਰ ਨੂੰ ਹੀ ਕਰ ਲਈ ਸੀ, ਜੋ ਸੋਮਵਾਰ ਨੂੰ mid-ਡੇਅ-ਮੀਲ ਵਿੱਚ ਪਰੋਸੇ ਜਾਣੇ ਸਨ। ਕੀ ਆ ਪੂਰੀ ਅਪਡੇਟ, ਲੈ ਕੇ ਚੱਲਦੇ ਆ ਅਫੀਸ਼ੀਅਲ ਅਪਡੇਟ ਤੇ। ਟ੍ਰਿਬਿਊਨ ਨਿਊਜ਼ ਸਰਵਿਸ ਵੱਲੋਂ ਨਿਊਜ਼ ਅਨੁਸਾਰ ਪਿਛਲੇ ਮਹੀਨੇ ਸਿੱਖਿਆ ਵਿਭਾਗ ਨੇ ਰਾਜ ਭਰ ਵਿੱਚ ਯੂਕੇਜੀ ਤੋਂ 8ਵੀਂ ਜਮਾਤ ਤੱਕ ਦੇ ਲਗਭਗ 19 ਲੱਖ ਵਿਦਿਆਰਥੀਆਂ ਨੂੰ ਹਰ ਸੋਮਵਾਰ ਕੇਲੇ ਦੇਣ ਦਾ ਫੈਸਲਾ ਕੀਤਾ ਸੀਗਾ। ਇਹ ਸਕੀਮ ਜਨਵਰੀ ਤੋਂ ਮਾਰਚ ਤੱਕ 3 ਮਹੀਨੇ ਲਈ ਸ਼ੁਰੂ ਕੀਤੀ ਗਈ ਸੀ, ਕਿਉਂਕਿ mid-ਡੇਅ-ਮੀਲ ਹੈੱਡ ਦੇ ਤਹਿਤ ਕੇਂਦਰ ਫੰਡ ਦੇ ਲਗਭਗ 12 ਕਰੋੜ ਰੁਪਏ ਵਿਅਰਥ ਹੁੰਦੇ ਜਾ ਰਹੇ ਸਨ। ਹਰੇਕ ਸਕੂਲਾਂ ਨੂੰ ਹਰ ਵਿਦਿਆਰਥੀ ਲਈ 5 ਰੁਪਏ ਪ੍ਰਤੀ ਕੇਲਾ ਮਨਜ਼ੂਰ ਕੀਤਾ ਗਿਆ ਸੀ। ਇਸ ਸਕੀਮ ਤਹਿਤ 8 ਜਨਵਰੀ ਸੋਮਵਾਰ ਨੂੰ ਸਰਕਾਰੀ ਸਕੂਲਾਂ ਦੇ ਲਗਭਗ 19 ਲੱਖ ਵਿਦਿਆਰਥੀਆਂ ਨੂੰ ਕੇਲੇ ਦੇਣੇ ਸੀ। ਇਸ ਲਈ ਵਿਭਾਗ ਦੇ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਅਧਿਆਪਕਾਂ ਨੇ ਐਤਵਾਰ ਨੂੰ ਹੀ ਵਿਦਿਆਰਥੀਆਂ ਲਈ ਕੇਲੇ ਖਰੀਦੇ। ਅਧਿਆਪਕਾਂ ਨੇ ਇਸ ਲਈ ਵੀ ਖਰੀਦ ਕੀਤੀ ਕਿਉਂਕਿ ਸਿੱਖਿਆ ਮੰਤਰੀ ਨੇ ਪਿਛਲੇ ਦਿਨੀਂ ਕਿਹਾ ਸੀ ਕਿ ਸੂਬੇ ਦੇ ਸਕੂਲਾਂ ਵਿੱਚ ਹੁਣ ਛੁੱਟੀਆਂ ਨਹੀਂ ਕੀਤੀਆਂ ਜਾ ਸਕਦੀਆਂ ਹਨ, ਕਿਉਂਕਿ ਹੜ੍ਹਾਂ ਦੌਰਾਨ ਪਹਿਲਾਂ ਹੀ ਕਾਫੀ ਛੁੱਟੀਆਂ ਕੀਤੀਆਂ ਜਾ ਚੁੱਕੀਆਂ ਸਨ। ਕਿਉਂਕਿ ਅਧਿਆਪਕ ਇਸ ਗੱਲ ਦਾ ਯਕੀਨ ਸੀ ਕਿ ਹੁਣ ਛੁੱਟੀਆਂ ਨਹੀਂ ਹੋ ਸਕਦੀਆਂ, ਇਸ ਲਈ ਉਹਨਾਂ ਨੇ ਪਹਿਲਾਂ ਹੀ ਕੇਲਿਆਂ ਦੀ ਖਰੀਦ ਕੀਤੀ ਗਈ ਸੀ। ਅਧਿਆਪਕਾਂ ਦੇ ਅਨੁਸਾਰ ਇੱਕ ਦਿਨ ਪਹਿਲਾਂ ਸਮਾਨ ਖਰੀਦਣ ਦਾ ਹੀ ਰੂਟੀਨ ਅਭਿਆਨ ਹੈ। ਹਾਲਾਂਕਿ ਕੜਾਕੇ ਦੀ ਸਰਦੀ ਦੇ ਕਾਰਨ ਮੁੱਖ ਮੰਤਰੀ ਭਗਵੰਤ ਮਾਨ ਨੇ 14 ਜਨਵਰੀ ਤੱਕ ਸਕੂਲਾਂ ਵਿੱਚ ਛੁੱਟੀਆਂ ਦਾ ਐਲਾਨ ਕੀਤਾ। ਹੁਣ ਅਧਿਆਪਕ ਇਸ ਸਥਿਤੀ ਨੂੰ ਲੈ ਕੇ ਅਸੰਜਮ ਵਿੱਚ ਹਨ ਕਿ ਇੰਨੀ ਵੱਡੀ ਗਿਣਤੀ ਵਿੱਚ ਕੇਲਿਆਂ ਦਾ ਕੀ ਕੀਤਾ ਜਾਵੇ। ਤਾਂ ਇਸ ਦੇ ਬਾਰੇ ਜਦੋਂ ਮੁਕਤਸਰ ਦੇ ਸਰਕਾਰੀ ਹਾਈ ਸਕੂਲ ਖੁੱਡੀਆਂ ਹਲਾਲ ਦੇ ਮੁੱਖ ਅਧਿਆਪਕ ਪਵਨ ਕੁਮਾਰ ਨੇ ਦੱਸਿਆ ਕਿ ਕਿਉਂਕਿ ਪਿੰਡਾਂ 'ਚ ਕੇਲੇ ਉਪਲਬਧ ਨਹੀਂ ਹੁੰਦੇ, ਇਸ ਲਈ ਅਧਿਆਪਕਾਂ ਨੂੰ ਨੇੜਲੇ ਸ਼ਹਿਰਾਂ ਤੋਂ ਕੇਲੇ ਲਿਆਉਣੇ ਪੈਂਦੇ ਹਨ, ਜੋ ਕਿ ਇੱਕ ਦਿਨ ਪਹਿਲਾਂ ਹੀ ਖਰੀਦਣੇ ਪੈਂਦੇ ਹਨ। 8 ਦਿਨ ਬਾਅਦ ਕੇਲੇ ਖਰਾਬ ਹੋ ਜਾਣਗੇ, ਇਹਨਾਂ ਬੱਚਿਆਂ ਨੂੰ ਨਹੀਂ ਦਿੱਤੇ ਜਾ ਸਕਦੇਗੇ। ਤਾਂ ਇਸ ਕਰਕੇ ਉਹਨਾਂ ਨੇ ਇਸ ਚੀਜ਼ 'ਤੇ ਡਿਪਾਰਟਮੈਂਟ ਨੂੰ ਵਿਰੋਧ ਕਰਦੇ ਹੋਏ ਕਿਹਾ ਗਾ ਕਿ ਅਸੀਂ ਹੁਣ ਇਸ ਦਾ ਕੀ ਕਰੀਏ, ਕਿਉਂਕਿ ਜੋ ਸਰਕਾਰ ਦੇ ਵੱਲੋਂ ਸਕੂਲਾਂ ਨੂੰ ਪੇਮੈਂਟ ਦਿੱਤੀ ਗਈ ਸੀ ਉਸ ਦਾ ਇਸਤੇਮਾਲ ਇਹ ਖਰੀਦ ਕੇ ਪੂਰੀ ਹੋ ਚੁੱਕੀ ਹੈ। ਹੁਣ ਡਿਪਾਰਟਮੈਂਟ ਨੂੰ ਨਾ ਤਾਂ ਉਹ ਪੇਮੈਂਟ ਵਾਪਸ ਕਰ ਸਕਦੇਗੇ ਅਤੇ ਨਾ ਹੀ ਹੁਣ ਉਸ ਕੇਲਿਆਂ ਦਾ ਕੁਝ ਕਰਕੇ ਬੱਚਿਆਂ ਦਾ ਜੋ ਅੱਗੇ ਖਾਣ ਦੇ ਲਈ ਉਸ ਨੂੰ ਕੁਝ ਲਿਆ ਕੇ ਦੇ ਸਕਦੇ ਆ। ਤਾਂ ਇਸ ਦੇ ਬਾਰੇ ਜੋ ਅਲੱਗ-ਅਲੱਗ ਅਧਿਆਪਕ ਸੀਨੀਅਰ ਨੇ ਇਸ ਚੀਜ਼ ਦੀ ਡਿਪਾਰਟਮੈਂਟ ਅੱਗੋਂ ਮੰਗ ਕੀਤੀ ਹੈ ਕਿ ਜਾਂ ਤਾਂ ਜੋ ਸਾਡੇ ਕੋਲੋਂ ਪੇਮੈਂਟ ਲੱਗ ਚੁੱਕੀ ਹੈ ਕੇਲਿਆਂ ਦੇ ਉੱਪਰ, ਸਾਡੇ ਕੋਲੋਂ ਵਾਪਸ ਨਾ ਲਈ ਜਾਵੇ, ਜਾਂ ਫਿਰ ਇਹਨਾਂ ਕੇਲਿਆਂ ਦਾ ਡਿਪਾਰਟਮੈਂਟ ਖੁਦ ਕੁਝ ਕਰੇ ਤਾਂ ਕਿ ਉਹ ਬੱਚਿਆਂ ਨੂੰ ਆਉਣ ਵਾਲੇ ਦਿਨਾਂ ਵਿੱਚ ਜਦੋਂ ਸਕੂਲ ਸ਼ੁਰੂ ਹੋਣਗੇ ਉਹਨਾਂ ਸਮਿਆਂ ਦੇ ਵਿੱਚ ਕੁਝ ਨਵਾਂ ਖਾਣ ਦੇ ਲਈ ਇਸਤੇਮਾਲ ਕਰ ਸਕਣ। ਤਾਂ ਇਹ ਸੀ ਇੱਕ ਵੱਡੀ ਅਪਡੇਟ। ਇਸ ਤੋਂ ਇਲਾਵਾ ਹੁਣ ਦੇਖਣਾ ਇਹ ਹੈ ਕਿ ਡਿਪਾਰਟਮੈਂਟ ਇਸ ਤੇ ਕੀ ਫੈਸਲਾ ਲੈਂਦਾ ਹੈ। ਉਸ ਦੇ ਬਾਰੇ ਜਾਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।